ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ। ਸੰਗਤ ਜੀ, ਇਸ ਵਕਤ ਮੌਜੂਦ ਹੈਗੇ ਆ ਜਿੱਥੇ chaupehra sahib ਲੱਗਦਾ ਹੈ, ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਵਿੱਚ ਸੰਗਤ ਬੈਠ ਕੇ chaupehra sahib ਕੱਟਣ ਲਈ ਪਹੁੰਚਦੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ ਵਿੱਚ ਸੰਗਤ ਪਹੁੰਚਦੀ ਹੈ। ਨੌਜਵਾਨ ਦੇਖੋ ਤੁਸੀਂ ਪਹਿਲਾਂ ਸੇਵਾ ਕਿਸ ਤਰੀਕੇ ਨਾਲ ਨਿਭਾ ਰਹੇ ਹੈ। ਸ਼ਾਇਦ ਇੱਕ ਜਿਹੜੀ ਗੱਲ ਹਮੇਸ਼ਾ ਸੁਰਖੀਆਂ 'ਚ ਬਣੀ ਰਹਿੰਦੀ ਹੈ ਕਿ ਪੰਜਾਬ ਦੀ ਨੌਜਵਾਨੀ ਨਸ਼ਿਆਂ 'ਚ ਹੈ, ਛੇਵਾਂ ਦਰਿਆ ਵਗਦਾ, ਲੇਕਿਨ ਇੱਕ ਤਸਵੀਰਾਂ ਵੀ ਹੈਗੀਆਂ ਨੇ। ਇਹ ਨੌਜਵਾਨ ਜਿਹੜੇ ਨੇ ਕਿਸ ਤਰੀਕੇ ਨਾਲ ਇੱਥੇ ਸ਼ਰਧਾ ਭਾਵਨਾ ਨਾਲ ਸੇਵਾ ਨਿਭਾ ਰਹੇ, ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਦਿਲਪ੍ਰੀਤ ਸਿੰਘ ਜੀ।
ਕਿੱਥੋਂ ਆਏ ਹੋ ਵੀਰੇ?
ਵੀਰੇ ਬਾਠ ਤੋਂ, ਤਰਨ ਤਾਰਨ ਤੋਂ।
ਵੀਰੇ, ਸੇਵਾ ਇੱਥੇ ਨਿਭਾਉਂਦੇ ਆ ਕਿੰਨਾ ਕੁ ਸਮਾਂ ਹੋ ਗਿਆ, ਕਦੋਂ ਕਦੇ ਆ ਰਹੇ ਹੋ?
ਵੀਰੇ ਪਹਿਲਾਂ ਮੈਂ ਆਉਂਦਾ ਹੁੰਦਾ, ਵਿੱਚ ਥੋੜ੍ਹੀਆਂ ਛੁੱਟੀਆਂ ਹੋ ਗਈਆਂ, ਹੁਣ ਦੋ ਤਿੰਨ ਐਤਵਾਰ ਫਿਰ ਦੁਬਾਰਾ ਸ਼ੁਰੂ ਕੀਤਾ ਆ ਤੇ ਬਾਬਾ ਜੀ ਦੀ ਬਹੁਤ ਕਿਰਪਾ ਹੈ, ਚੜ੍ਹਦੀ ਕਲਾ ਆ।
ਕਿਹਦੇ ਨਾਲ ਆਉਂਦੇ ਹੋ ਵੀਰੇ?
ਵੀਰੇ ਮੈਂ ਆਪਣੇ ਦੋਸਤਾਂ ਨਾਲ ਹੀ ਆਉਂਦਾ ਪਿੰਡ ਤੋਂ। ਸਾਡੇ ਪਿੰਡ ਗੁਰਦੁਆਰਾ ਸਾਹਿਬ ਆ, ਉੱਥੇ ਵੀ ਸੇਵਾ ਕਰਦੇ ਆ। ਸ਼ਨੀਵਾਰ ਸ਼ਾਮ ਨੂੰ ਚਲੇ ਜਾਈਦਾ, ਸਵੇਰੇ ਪਕੌੜੇ ਦਾ ਲੰਗਰ ਲਾ ਕੇ ਉੱਥੋਂ ਫਿਰ ਚਾਹ ਪਕੌੜੇ ਛਕਾ ਕੇ ਇੱਥੇ ਆ ਜਾਈਦਾ ਆ ਸੰਗਤ।
ਅੱਛਾ, ਪੜ੍ਹਦੇ ਹੋ ਨਾਲ ਨਾਲ?
ਨਹੀਂ ਵੀਰੇ, ਮੈਂ ਸਟੱਡੀ ਕੰਪਲੀਟ ਕਰ ਲਈ ਆ।
ਅੱਛਾ, ਹੁਣ ਕੰਮ ਕਾਰ ਕਰਦੇ ਹੋ?
ਹਾਂਜੀ। ਨਹੀਂ, ਹੁਣ ਮੈਂ ਵੀਰੇ ਚਲੇ ਜਾਣਾ, ਬਾਬੇ ਦੀ ਦੀਪ ਸਿੰਘ ਦੀ ਕਿਰਪਾ ਹੋ ਗਈ ਆ।
ਕਿਆ ਬਾਤ।
ਹਾਂਜੀ ਹਾਂਜੀ।
ਚਲੋ, ਜਾਂਦੇ ਜਾਂਦੇ ਪਹਿਲਾਂ ਬਾਬਾ ਜੀ ਦੇ ਨਾਮ ਜਿਹੜੀ ਸੇਵਾ।
ਹਾਂਜੀ ਹਾਂਜੀ, waheguru ji.
ਕਿਆ ਬਾਤ ਹੈ, ਬਹੁਤ ਵਧੀਆ। ਸੋ ਬਿਲਕੁਲ ਤੁਸੀਂ ਦੇਖੋ ਕਿ ਇਸ ਤਰੀਕੇ ਨਾਲ ਵੀਰ ਹੋਣੀ ਸੇਵਾ ਨਿਭਾ ਰਹੇ ਆ। ਸੋ ਇਹ ਸਾਰੇ ਨੌਜਵਾਨ ਤੁਸੀਂ ਇੱਥੇ ਦੇਖ ਸਕਦੇ ਹੋ, ਬਜ਼ੁਰਗ ਮਾਤਾਵਾਂ ਵੀ ਸੇਵਾ ਨਿਭਾਉਂਦੀਆਂ ਨੇ। ਉੱਧਰ ਤੁਸੀਂ ਦੇਖੋ ਇੱਕ ਹੋਰ ਤਸਵੀਰ ਜਿਹੜੀ ਹੈ, ਇਹ ਬੜੀ ਖਾਸ ਤਸਵੀਰ ਲੱਗੀ ਹੈ, ਕਿਉਂਕਿ ਦੇਖੋ ਕਿਸ ਤਰੀਕੇ ਨਾਲ ਇੱਥੇ ਹੁਣ ਗਾਰ ਜਿਹੜੀ ਕੱਢੀ ਜਾ ਰਹੀ ਹੈ, ਸੇਵਾ ਨਿਭਾਈ ਜਾ ਰਹੀ ਹੈ ਸੀਵਰੇਜ ਦੀ। ਸੋ ਇਹ ਬੜੀ ਕਮਾਲ ਦੀ ਸੇਵਾ ਹੈ। ਤੁਸੀਂ ਦੇਖੋ ਕਿਸ ਤਰੀਕੇ ਨਾਲ ਨੌਜਵਾਨ ਜਿਹੜੇ ਨੇ ਇੱਥੇ ਗਾਰ ਕੱਢ ਰਹੇ ਨੇ ਨਾਲੀਆਂ ਦੇ ਵਿੱਚ ਵੜ ਵੜ ਕੇ। ਕਿਆ ਬਾਤ ਹੈ, ਸੰਗਤ ਦੀਆਂ ਤਸਵੀਰਾਂ ਤੁਸੀਂ ਦੇਖੋ ਹੱਥਾਂ ਦੇ ਨਾਲ ਕਿਸ ਤਰੀਕੇ ਨਾਲ। ਲੋਕ ਕਹਿੰਦੇ ਹੋਣਗੇ ਕਿ ਜਦੋਂ ਆਪਾਂ ਆਪਣੇ ਘਰਾਂ ਦੇ ਕੰਮ ਕਰਦੇ ਹਾਂ, ਸਫਾਈਆਂ ਕਰਦੇ ਹਾਂ ਤੇ ਉਦੋਂ ਸਮੈਲ ਆਉਂਦੀ, ਲੇਕਿਨ ਇੱਥੇ ਜਿਹੜੇ ਨੌਜਵਾਨ ਨੇ ਇਹਨਾਂ ਨੂੰ ਸ਼ਾਇਦ ਕੋਈ ਸਮੈਲ ਨਹੀਂ ਆਉਂਦੀ। ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਜਿਹੜੇ ਵੀਰ ਹੁਣ ਸੇਵਾ ਕਰ ਰਹੇ, ਪਹਿਲਾਂ ਜਿਹੜੇ ਨਾਲ ਮੌਜੂਦ ਆ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਇਹ ਵੀਰੇ ਬੜੀ ਵਧੀਆ ਸੇਵਾ ਨਿਭਾ ਰਹੇ ਹੋ, ਬੜੀ ਵੱਡੀ ਸੇਵਾ ਸੀਵਰੇਜ ਦੀ। ਕਿੰਨਾ ਕੁ ਸਮਾਂ ਹੋ ਗਿਆ ਹੁੰਦਾ ਇੱਥੇ?
ਆਈ ਬਾਬਾ ਜੀ ਹੋ ਗਏ ਮਹੀਨਾ 2 ਮਹੀਨੇ ਹੋ ਗਏ ਜੀ।
ਅੱਛਾ, ਮਹੀਨੇ 2 ਮਹੀਨੇ ਹੋ ਗਏ।
ਹਾਂਜੀ।
ਤੇ ਆਹ ਜਿਹੜੀ ਸੇਵਾ ਹੈਗੀ ਪਹਿਲਾਂ ਵੀ ਕਰਦੇ ਹੋ ਕਿ ਅੱਜ ਸ਼ੁਰੂ ਕੀਤੀ ਹੈ?
ਨਹੀਂ ਨਹੀਂ, ਅਸੀਂ ਐਤਵਾਰ ਦੇ ਐਤਵਾਰ ਕਰੀਦੀ ਜੀ।
ਅੱਛਾ, ਐਤਵਾਰ ਦੇ ਐਤਵਾਰ ਕਰਦੇ ਹੀ ਕਰਦੇ ਹੋ।
ਹਾਂਜੀ ਹਾਂਜੀ।
ਕਿਆ ਬਾਤ ਹੈ। ਤੇ ਕੋਈ ਸਮੈਲ ਵਗੈਰਾ ਨਹੀਂ ਆਉਂਦੀ ਹੈ? ਲੋਕੀ ਕਹਿੰਦੇ ਸਮੈਲ ਬੜੀ ਚੜ੍ਹਦੀ ਹੈ।
ਨਹੀਂ ਨਹੀਂ, ਸਮੈਲ ਸਾਨੂੰ ਕਾਹਦੀ ਆਉਣੀ ਜੇ ਬਾਬਾ ਜੀ, ਸਮੈਲ ਨਹੀਂ ਆਉਂਦੀ ਜੇ।
ਨਹੀਂ, ਲੋਕ ਤੇ ਕਹਿੰਦੇ ਆ ਨਾ ਕੂੜੇ ਦੇ ਢੇਰ ਹੋਣ ਲੱਗੇ, ਕੋਈ ਸੀਵਰੇਜ ਹੋਵੇ, ਕੋਈ ਉਹ ਥਾਂ ਹੋਵੇ, ਲੋਕ ਕਹਿੰਦੇ ਬੜੀ ਸਮੈਲ ਚੜ੍ਹਦੀ। ਤੁਹਾਨੂੰ ਸਮੈਲ ਨਹੀਂ ਚੜ੍ਹਦੀ ਵਿੱਚ ਤੁਸੀਂ ਵੜ ਕੇ ਹੱਥਾਂ ਨਾਲ ਕਰਦੇ?
ਨਹੀਂ ਨਹੀਂ, ਸਮੈਲ ਨਹੀਂ, ਬਾਬੇ ਦੀ ਕਿਰਪਾ ਸਾਡੇ ਤੇ, ਬਾਬੇ ਦੀਪ ਸਿੰਘ ਦੀ, ਸਾਨੂੰ ਕਾਹਦੀ ਸਮੈਲ ਆਉਣੀ।
ਕਿਆ ਬਾਤ ਹੈ। ਤੇ ਗਰਮੀ ਵੀ ਬੜੀ ਆ, ਗਰਮੀ ਨਹੀਂ ਮਹਿਸੂਸ ਹੁੰਦੀ, ਸੇਕਾ ਨਹੀਂ ਲੱਗ ਰਿਹਾ? ਕਿਉਂਕਿ ਇੱਥੇ ਤੇ ਖਲੋਣਾ ਮੁਸ਼ਕਲ ਆ ਜਿੰਨੀ ਗਰਮੀ ਨਾਲ ਇੱਥੇ ਜਗ੍ਹਾ ਤਪਦੀ ਹੈ।
ਹਾਂਜੀ, ਤਪਦੀ ਤੇ ਹੈਗੀ, ਪਰ ਹੁਣ ਸੇਵਾ ਕਰਨੀ ਪੈਣੀ ਜੇ।
ਕਿਆ ਬਾਤ ਹੈ। ਵੀਰ ਹੋਣੀ ਤੁਸੀਂ ਦੇਖੋ ਇੱਥੇ ਸੇਵਾ ਜਿਹੜੇ ਕਰਦੇ ਇੱਥੇ ਨੌਜਵਾਨ, ਹੋਰ ਵੀਰ ਹੋਣੀ ਵੀ ਇੱਥੇ ਹੈਗੇ ਆ। ਸੋ ਬੜੀ ਵੱਡੀ ਸੇਵਾ ਹੈ। ਤੁਸੀਂ ਇੱਥੇ ਦੇਖੋ ਜਿਹੜੀ ਸੀਵਰੇਜ ਦੀ ਸੇਵਾ ਨਿਭਾਈ ਜਾ ਰਹੀ ਹੈ। ਸੋ ਆਪਣੇ ਨਾਲ ਹੋਰ ਵੀਰ ਜੀ ਹੋਣੀ ਮੌਜੂਦ ਨੇ। ਵੀਰੇ, ਕਦੋਂ ਦੀ ਸੇਵਾ ਕਰ ਰਹੇ ਹੋ ਇੱਥੇ?
ਵੀਰੇ ਸਾਲ 2 ਸਾਲ ਹੋ ਗਏ ਆਉਂਦਿਆਂ ਨੇ।
ਸਾਲ ਤੋਂ ਸਾਲ ਹੋ ਗਏ।
ਹਾਂਜੀ ਹਾਂਜੀ।
ਤੇ ਇੱਥੇ ਫਿਰ ਇੰਨੀ ਗਰਮੀ ਆ ਹੁਣ ਤੇ ਜ਼ਮੀਨ ਇੰਨੀ ਤਪ ਰਹੀ ਆ, ਤੇ ਫਿਰ ਮਹਿਸੂਸ ਨਹੀਂ ਹੁੰਦਾ ਯਾਰ ਇੰਨੀ ਗਰਮੀ 'ਚ?
ਨਾ ਨਾ ਵੀਰੇ, ਕੁਝ ਨਹੀਂ ਵੀਰੇ, ਇੰਨੀ ਕੁ ਬਾਬੇ ਦੀਪ ਸਿੰਘ ਦੀ ਕਿਰਪਾ ਮਹਾਰਾਜ ਦੀ, ਮੈਂ ਨਾ ਕਿ ਗਰਮੀ ਨੇੜੇ ਆਉਣੀ ਨਹੀਂ ਦੀ ਲਾਗੇ ਜੀ।
ਕਿਆ ਬਾਤ ਹੈ।
ਹਾਂਜੀ ਹਾਂਜੀ।
ਤੇ ਲੋਕ ਤੇ
ਸੇਵਾ ਤੇ ਆ ਮਹਾਰਾਜ ਜੀ ਲੱਭਦੀ ਨਹੀਂ ਆ ਜੀ।
ਹੂੰ
ਬਹੁਤ ਮੁਸ਼ਕਿਲ ਨਾਲ ਮੈਂ ਨਾ ਕਰਮਾਂ ਭਾਗਾਂ ਵਾਲੇ ਜਿਹੜੀ ਸੇਵਾ ਮਿਲੀ ਆ ਜੀ। ਮੈਂ ਨਾ ਇੰਨਾ ਕੁ ਸ਼ੁਕਰਾਨਾ ਕਰਦੇ ਆ ਮਹਾਰਾਜ ਦਾ ਕਿ ਬਸ ਸੱਚਾ ਪਾਤਸ਼ਾਹ ਉਮਰ ਲੰਮੀ ਕਰੇ।
ਸਾਥੀ ਨੂੰ ਕਹੂੰਗਾ ਮੈਂ ਜ਼ਰੂਰ ਦਿਖਾਈਆਂ ਜਾਣ ਕਿਸ ਤਰੀਕੇ ਦੇ ਨਾਲ ਨੌਜਵਾਨ ਜਿਹੜੇ ਨੇ ਉਹ ਵਿੱਚ ਵੜ ਕੇ ਜਿਹੜਾ ਬਿਲਕੁਲ ਸੀਵਰੇਜ ਦੇ ਵਿੱਚ ਸੇਵਾ ਨਿਭਾ ਰਹੇ ਨੇ। ਸੋ ਇਧਰੋਂ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ। ਵੀਰੇ, ਐਤਵਾਰ ਦਾ ਦਿਨ ਆ, ਲੋਕ ਘੁੰਮਣ ਫਿਰਨ ਜਾਂਦੇ ਆ, ਆਪਣੇ ਮਨ 'ਚ ਨਹੀਂ ਆਉਂਦਾ ਘੁੰਮਣ ਫਿਰਨ ਜਾਈਏ, ਕਿਤੇ ਮਾਲ ਮੂਲ 'ਚ ਘੁੰਮ ਆਈਏ, ਫਿਲਮ ਦੇਖ ਆਈਏ?
ਨਾ ਵੀਰ ਜੀ ਨਾ, ਕਦੇ ਨਹੀਂ, ਬਸ ਗੁਰੂ ਘਰ ਹੀ ਵੀਰ ਜੀ।
ਬਿਲਕੁਲ ਇਸ ਤੋਂ ਉੱਪਰ ਕੁਛ ਨਹੀਂ, ਸੇਵਾ ਤੋਂ ਉੱਪਰ ਕੁਛ ਨਹੀਂ।
ਠੀਕ ਆ ਨਾ ਜੀ, ਕੁਛ ਵੀ ਨਹੀਂ ਹੈਗਾ ਨਾ ਨਾ,
ਆਹ ਸੇਵਾ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਨੌਜਵਾਨ ਜਿਹੜੇ ਸੀਵਰੇਜ ਦੇ ਵਿੱਚ ਵੜੇ ਹੋਏ ਆ, ਹੱਥਾਂ ਨਾਲ ਗਾਰ ਕੱਢ ਰਹੇ ਆ। ਸ਼ਾਇਦ ਇਹ ਤਸਵੀਰਾਂ ਨੇ ਜਿਹੜੀਆਂ ਦੇਖ ਕੇ ਕਿਤੇ ਨਾ ਕਿਤੇ ਇੱਕ ਬਹੁਤ ਵਧੀਆ ਮਹਿਸੂਸ ਹੁੰਦਾ ਦਿਲ ਦੇ ਵਿੱਚ ਕਿ ਨੌਜਵਾਨ ਜਿਹੜੇ ਨੇ ਕਿਤੇ ਨਾ ਕਿਤੇ ਸਹੀ ਰਸਤੇ ਤੇ ਨੇ, ਆਪਣੇ ਧਰਮ ਪ੍ਰਤੀ, ਆਪਣੇ ਗੁਰੂ ਪ੍ਰਤੀ ਕਿੰਨਾ ਪਿਆਰ ਹੈ, ਸੰਗਤਾਂ ਦੇ ਨਾਲ ਕਿੰਨਾ ਪਿਆਰ ਹੈ ਜਿਹੜੀ ਇਹ ਸੇਵਾ ਨਿਭਾ ਰਹੇ ਨੇ। ਸੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਲਗਾਤਾਰ ਇਹਨਾਂ ਨੌਜਵਾਨਾਂ ਦੀਆਂ। ਉਹ ਵੀ ਵੀਰ ਜਿਹੜੇ ਬੈਠੇ ਆ, ਆਹ ਦੇਖੋ ਬਾਹਰ ਆਏ ਆ। ਸੋ ਇਹ ਸੇਵਾ ਬੜੀ ਵੱਡੀ ਜਿਹੜੀ ਇੱਥੇ ਨਿਭਾਈ ਜਾ ਰਹੀ ਹੈ। ਸੋ ਇਹ ਗਾਰ ਜਿਹੜੀ ਇੱਥੇ ਹੁੰਦੀ ਹੈ ਸੀਵਰੇਜ ਦੇ ਵਿੱਚੋਂ ਕੱਢੀ ਜਾ ਰਹੀ ਹੈ। ਸੋ ਐਤਵਾਰ ਦੇ ਐਤਵਾਰ chaupehra sahib ਸੰਗਤ ਇੱਥੇ ਕੱਟਣ ਲਈ ਵੱਡੀ ਗਿਣਤੀ 'ਚ ਆਉਂਦੀ ਹੈ, ਲੇਕਿਨ ਇਹ ਸੇਵਾ ਜਿਹੜੀ ਹੈ ਲੰਗਰ ਹਾਲ ਦੇ ਵਿੱਚ ਸੇਵਾ ਚੱਲਦੀ ਹੈ, ਜੋੜੇ ਘਰ ਦੇ ਸੇਵਾ ਚੱਲਦੀ ਹੈ, ਲੇਕਿਨ ਗੁਰੂ ਸਾਹਿਬ ਨੇ ਸਭ ਨੂੰ ਇੱਕ ਸੇਵਾ ਬਖਸ਼ੀ ਹੁੰਦੀ ਹੈ। ਤੁਸੀਂ ਇਹ ਨੌਜਵਾਨਾਂ ਦੀ ਸੇਵਾ ਦੇਖੋ ਪਹਿਲਾਂ, ਤੇ ਅੰਦਰ ਵੜ ਕੇ ਸੇਵਾ ਕਰਨੀ ਕਿਤੇ ਨਾ ਕਿਤੇ ਸ਼ਾਇਦ ਜੇਕਰ ਕੋਈ ਸਰਕਾਰੀ ਕੰਮ ਹੋਵੇ ਤੇ ਟੀਮਾਂ ਲਾਉਣੀਆਂ ਪੈ ਜਾਣ, ਲੇਕਿਨ ਇੱਥੇ ਸੰਗਤਾਂ ਹੀ ਬਥੇਰੀਆਂ ਨੇ, ਇੱਥੇ ਸੰਗਤਾਂ ਹੀ ਸਾਰੇ ਕੰਮ ਆਪ ਕਰੀ ਜਾ ਰਹੀਆਂ ਨੇ, ਨੌਜਵਾਨ ਹੀ ਆਪ ਲੱਗੇ ਨੇ। ਤੇ ਇਹੀ ਜੇਕਰ ਕੋਈ ਹੋਰ ਕੋਈ ਪ੍ਰੋਜੈਕਟ ਹੋਵੇ, ਕਿਸੇ ਕੰਪਨੀ ਦਾ ਪ੍ਰੋਜੈਕਟ ਹੋਵੇ, ਤੇ ਸ਼ਾਇਦ ਵਰਕਰ ਲਿਆਉਣੇ ਪੈਣ, ਟੀਮਾਂ ਲਿਆਉਣੀਆਂ ਪੈਣ, ਜਿਨ੍ਹਾਂ ਨੂੰ ਖਰਚੇ ਦੇਣੇ ਪੈਣ, ਲੇਬਰ ਲਿਆਉਣੀ ਪਵੇ। ਲੇਕਿਨ ਇਹ ਜਿਹੜੀ ਸੰਗਤ ਹੈ, ਜਿਹੜੇ ਇਹ ਨੌਜਵਾਨ ਨੇ, ਇਹ ਸੇਵਾ ਦੇ ਕਿਸ ਤਰੀਕੇ ਨਾਲ ਨਿਭਾ ਰਹੇ ਨੇ। ਸੋ ਸੰਗਤ ਜੀ, ਹੁਣ ਮੌਜੂਦ ਹੈਗੇ ਆ, ਤੁਸੀਂ ਦੇਖ ਸਕਦੇ ਹੋ ਇੱਥੇ ਰਸੋਈ ਦੇ ਵਿੱਚ, ਜਿੱਥੇ ਕਿ ਜਿਹੜੀਆਂ ਮਾਤਾਵਾਂ ਭੈਣਾਂ ਨੇ ਪ੍ਰਸ਼ਾਦੇ ਤਿਆਰ ਕਰ ਰਹੀਆਂ ਨੇ, ਇੱਥੇ ਲੰਗਰ ਤਿਆਰ ਕੀਤਾ ਜਾ ਰਿਹਾ। ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਵੱਡੀ ਗਿਣਤੀ ਵਿੱਚ ਇੱਥੇ ਬਜ਼ੁਰਗ ਮਾਤਾਵਾਂ ਭੈਣਾਂ, ਨੌਜਵਾਨ ਧੀਆਂ ਜਿਹੜੀਆਂ ਨੇ ਉਹ ਵੀ ਇੱਥੇ ਸੇਵਾ ਨਿਭਾ ਰਹੀਆਂ ਨੇ। ਸੋ ਗੱਲਬਾਤ ਕਰਾਂਗੇ। ਮਾਤਾ ਜੀ, waheguru ji ਕਾ ਖਾਲਸਾ ਫਤਿਹ ਜੀ। ਮਾਤਾ ਜੀ, ਕਿੱਥੋਂ ਆਏ ਹੋ?
ਅਸੀਂ ਬੱਲਿਓਂ ਆਏ।
ਬੱਲਿਓ। ਤੇ ਮਾਤਾ ਜੀ, ਕਿੰਨੀ ਆਪਣੀ ਉਮਰ ਹੋ ਗਈ ਇੱਥੇ?
ਇੱਥੇ ਆਪਣੇ ਆਉਂਦੇ ਨੂੰ ਹੋ ਗਏ ਜੇ 8-7 ਸਾਲ।
8-10 ਸਾਲ ਹੋ ਗਏ।
ਹਾਂਜੀ।
ਤੇ ਉੱਦਾਂ ਆਪਣੀ ਉਮਰ ਕਿੰਨੀ ਹੋ ਗਈ ਵੈਸੇ?
ਹੋ ਗਈ 50-60 ਸਾਲ ਹੈਗੀ।
60 ਸਾਲ ਹੋ ਗਏ।
ਹਾਂ, 60।
ਤੇ ਨਾਲ ਬੇਬੇ ਜੀ ਵੀ ਬੈਠੇ ਆ, ਜਵਾਨ ਨੂੰ ਆ ਕਹਿੰਦੇ ਸਾਡੇ ਕੋਲ ਘਰਾਂ ਦੀਆਂ ਰੋਟੀਆਂ ਨਹੀਂ ਬਣਦੀਆਂ, ਤੇ ਤੁਸੀਂ ਲੰਗਰ ਘਰ ਜਾ ਕੇ ਨਹੀਂ ਸੇਵਾ ਕਰਦੇ?
ਹਾਂਜੀ, ਸੇਵਾ ਇਦਾਂ ਹੀ ਹੁਣ ਮਾਰ ਲਾਈ ਹੋਈ ਆਪਣਾ ਕਰੀ ਜਾਂਦੇ।
ਨਹੀਂ, ਥਕਾਵਟ ਵਗੈਰਾ ਮਹਿਸੂਸ ਨਹੀਂ ਹੁੰਦੀ ਸਰੀਰ 'ਚ ਕਿ ਗਰਮੀ ਬੜੀ ਹੈ, ਸੇਕ ਇੰਨਾ ਹੈ?
ਨਾ, ਕੁਝ ਨਹੀਂ ਲੱਗਦਾ ਇੱਥੇ, ਵਧੀਆ ਲੋਦੇ ਉੱਤੇ ਵਧੀਆ ਵਧੀਆ, ਇੱਥੇ ਕੁਝ ਨਹੀਂ ਹੁੰਦਾ ਸਾਨੂੰ।
ਪਰ ਠੀਕ ਵਧੀਆ ਸਗੋਂ ਇੱਥੇ ਨਹੀਂ ਕੁਛ ਹੁੰਦਾ?
ਨਾ ਨਾ, ਘਰ ਹੁੰਦੀ ਆ, ਇੱਥੇ ਨਹੀਂ ਹੁੰਦੀ।
ਅੱਛਾ,
ਘਰ ਹੋ ਜਾਂਦੀ, ਇੱਥੇ ਤਾਂ ਕੁਝ ਨਹੀਂ ਹੁੰਦਾ।
ਇੱਥੇ ਕੁਛ ਨਹੀਂ ਹੁੰਦਾ?
ਨਾ ਨਾ,
ਇੱਥੇ ਸੇਵਾ 'ਚ ਦਿਲ ਲੱਗਾ?
ਦਿਲ ਲੱਗਾ, ਹਾਂਜੀ।
ਸੰਗਤ ਕਿੰਨੀ ਕੁ ਹੁੰਦੀ ਮਾਤਾ ਜੀ ਇੱਥੇ, ਗਿਣਤੀ ਕੋਈ?
ਕੋਈ ਗਿਣਤੀ ਨਹੀਂ ਮਹਾਰਾਜ ਦੇ ਘਰ ਬੜੇ ਬੜੇ।
ਕੋਈ ਗਿਣਤੀ ਨਹੀਂ।
ਤੇ ਪ੍ਰਸ਼ਾਦਿਆਂ ਦੀ ਵੀ ਮੈਨੂੰ ਲੱਗਦਾ ਕੋਈ ਗਿਣਤੀ ਨਹੀਂ, ਬੇਅੰਤੀ ਮੈਨੂੰ ਲੱਗਦਾ ਲੰਗਰ ਦਾ ਛੋਟੀ ਹੈ।
ਨਹੀਂ, ਕੋਈ ਕੋਈ ਗਿਣਤੀ ਨਹੀਂ, ਇੱਥੇ ਕੋਈ ਗਿਣਤੀ ਨਹੀਂ।
ਹਾਂ ਬਾਬਾ। ਤੇ ਮਾਤਾ ਜੀ, ਆਪਣੀ ਕਿੰਨੀ ਉਮਰ ਹੋ ਗਈ ਜੀ?
ਮੇਰੀ ਹੈਗੀ 65 66 ਹੋਣੀ ਆ।
65 66 ਸਾਲ।
ਆਹੋ।
ਅੱਛਾ ਮਾਤਾ ਜੀ, ਆਪਾਂ ਨੂੰ ਨਹੀਂ ਕਦੀ ਇੱਥੇ ਆ ਕੇ ਥਕਾਵਟ ਮਹਿਸੂਸ ਹੋਈ, ਆਪਣਾ ਸਰੀਰ ਦੁਖਦਾ ਹੋਵੇ?
ਮੈਂ ਤਾਂ ਵੀਰ ਅੱਜ ਹੀ ਆਈ ਅਜੇ।
ਅੱਛਾ, ਅੱਜ ਆਏ ਹੋ, ਪਹਿਲੀ ਵਾਰੀ ਸੇਵਾ ਕਰਨ ਆਏ ਹੋ?
ਹਾਂਜੀ ਹਾਂਜੀ।
ਕੀ ਬਾਤ।
ਉਸ ਤਰ੍ਹਾਂ ਦਰਸ਼ਨ ਕਰਨ ਆਉਂਦੇ ਰਹੇ ਆ, ਪਰ ਸੇਵਾ ਲਈ ਅੱਜ ਹੀ ਆਈ।
ਆਏ ਕਿੱਥੋਂ, ਕਿਹੜੀ ਜਗ੍ਹਾ ਤੋਂ ਆਏ ਹੋ?
ਕਾਂਗੜ ਦੇ ਲਾਗੇ ਆ ਮਾਲਚੱਕ ਪਿੰਡ।
ਅੱਛਾ, ਇੰਨੀ ਦੂਰੋਂ ਹੀ ਆਏ ਹੋ।
ਹਾਂਜੀ
ਤੇ ਕੀ ਮਹਿਸੂਸ ਹੁੰਦਾ ਇੱਥੇ ਆ ਕੇ ਜਦੋਂ ਇੰਨੀ ਸੰਗਤ ਦੇਖਦੇ ਹੋ, ਇੰਨੇ ਨੌਜਵਾਨ ਲੜਕੇ ਵੀ ਲੱਗੇ ਆ ਬਾਹਰ ਸੀਵਰੇਜ ਦੀ ਸਫਾਈ ਕਰਦੇ, ਅੰਦਰ ਲੰਗਰ ਘਰ 'ਚ ਵੀ ਬਜ਼ੁਰਗ ਮਾਤਾਵਾਂ ਤੁਹਾਡੇ ਵਰਗੀਆਂ ਨੌਜਵਾਨ ਧੀਆਂ ਵੀ ਲੱਗੀਆਂ ਸੇਵਾ ਨਿਭਾਉਣ?
ਹਾਂਜੀ। ਤੇ ਬਹੁਤ ਖੁਸ਼ੀ ਹੁੰਦੀ ਵੇਖ ਕੇ ਸੰਗਤ ਨੂੰ, ਨੌਜਵਾਨ ਵੀ, ਬੀਬੀਆਂ ਸਾਰੇ ਰਲ ਮਿਲ ਕੇ ਸੇਵਾ ਕਰਨ ਬਾਹਰ ਆਏ ਆ। ਬਾਣੀ ਵੀ ਪੜ੍ਹੀ ਦੀ ਅੰਦਰ, ਗੁਰੂ ਸਾਹਿਬ ਦੇ ਜਾਪ ਹੋਏ ਆ, ਬਹੁਤ ਵਧੀਆ ਉੱਥੇ ਆਨੰਦ ਆਇਆ।
ਮਾਤਾ ਜੀ, ਅੱਜ ਕੱਲ੍ਹ ਟੱਬਰ ਛੋਟੇ ਛੋਟੇ ਹੋ ਗਏ ਤਾਂ ਵੀ ਪਾਲਣੇ ਔਖੇ ਹੋਏ ਆ। ਧੀਆਂ ਕਹਿੰਦੀਆਂ ਸਾਡੇ ਕੋਲ ਨਹੀਂ ਬਣਦੀਆਂ, ਕੁੜੀਆਂ ਵਿਆਹੀਆਂ ਹੁੰਦੀਆਂ ਨਵੀਂ ਨਵੀਆਂ, ਕਹਿ ਦਿੰਦੀਆਂ ਸੱਸਾਂ ਨੂੰ ਸਾਡੇ ਕੋਲ ਕੰਮ ਨਹੀਂ ਹੁੰਦੇ। ਉਹ ਯਾਰ ਘੁੰਮਣ ਫਿਰਨ ਨੂੰ ਅੱਜ ਤੇ ਵੈਸੇ ਐਤਵਾਰ ਆ, ਤੇ ਇੱਥੇ ਦੇ ਜਵਾਨ ਧੀਆਂ ਵੀ ਲੱਗੀਆਂ, ਬਜ਼ੁਰਗ ਮਾਤਾਵਾਂ ਵੀ ਲੱਗੀਆਂ, ਇੱਥੇ ਹੋਰ ਹੀ ਕੁਛ ਨਜ਼ਾਰੇ ਆ।
ਇਹ ਸੇਵਾ ਦੀ ਲਗਨ ਵਾ ਬੀਬੀਆਂ ਨੂੰ, ਸੇਵਾ ਦੀ ਲਗਨ ਲੱਗੀ ਆ ਨਾ ਗੁਰੂ ਘਰ ਆਣ ਕੇ, ਫਿਰ ਸਾਰੇ ਹੀ ਏਕ ਹੁੰਦੇ, ਵੇਖੋ ਵੇਖੀ ਕਰੀ ਜਾਂਦੇ ਸੇਵਾ। ਹਾਂਜੀ ਹਾਂਜੀ।
ਇੱਥੇ ਹੋਰ ਹੀ ਨਜ਼ਾਰਾ।
ਤੇ ਸ਼ਰਧਾ ਵੀਰੇ, ਸ਼ਰਧਾ
ਇਹਦੇ ਸ਼ਰਧਾ ਮਾਤਾ ਜੀ ਕਾਫੀ ਜ਼ਿਆਦਾ ਫਰਕ ਬਹੁਤ ਹੈ ਲੋਕਾਂ ਦੀ ਸੋਚ ਦਾ।
ਬਹੁਤ, ਸ਼ਰਧਾ ਸ਼ਰਧਾ ਇਸ ਤਰ੍ਹਾਂ ਕਿ ਮਹਾਰਾਜ ਜਿਹੜੀ ਸ਼ਕਤੀ ਭਗਤੀ ਨਾ, ਉਹਦੇ ਵਿੱਚ ਜਿਹੜਾ ਬਹੁਤ ਬਲ ਆ। ਸੰਗਤ ਆਪਣੇ ਆਪ ਹੀ ਗੁਰੂ ਦੇ ਚਰਨੀ ਮਹਾਰਾਜ ਆਪੇ ਲਾਈ ਜਾਂਦੇ ਆ। ਜਿਵੇਂ ਜਿਵੇਂ ਲੋਕਾਂ ਦੇ ਕਾਰਜ ਸਵਾਰੇ ਜਾਂਦੇ ਆ, ਉਵੇਂ ਉਵੇਂ ਫਿਰ ਸੰਗਤ ਜਿਹੜੀ ਹੋਰ ਦੀ ਹੋਰ ਜੁੜੀ ਜਾਂਦੀ।
ਜੋ ਕੁਝ ਗੱਲਾਂ ਸਮਾਜਿਕ ਹੁੰਦੀਆਂ, ਲੋਕੀ ਕਹਿੰਦੇ ਆ ਨੌਜਵਾਨ ਨਸ਼ੇ ਜਾਂ, ਇੱਥੇ ਆ ਕੇ ਕੋਈ ਨਸ਼ਾ ਹੀ ਨਹੀਂ ਦਿਖਦਾ। ਇੱਥੇ ਆ ਕੇ ਸਾਰੇ ਸੇਵਾਦਾਰ ਨੌਜਵਾਨ ਲੱਗੇ ਆ। ਬਜ਼ੁਰਗ ਕਹਿੰਦੇ ਆ ਕਿ ਉਹਨਾਂ ਦੇ ਸਰੀਰ ਦੁਖਦੇ ਆ, ਇੱਥੇ ਕੋਈ ਬਜ਼ੁਰਗ ਦਾ ਸਰੀਰ ਨਹੀਂ ਦੁਖਦਾ। ਨੂੰਹਾਂ ਵੀ ਇੱਥੇ ਆ ਕੇ ਇਹਨਾਂ ਪ੍ਰਸ਼ਾਦੇ ਤਿਆਰ ਕਰਦੀਆਂ, ਨੌਜਵਾਨ ਧੀਆਂ ਚੂੜਾ ਪਾਇਆ, ਮੈਂ ਉੱਧਰ ਦੇਖ ਰਿਹਾ ਇੱਕ ਭੈਣ ਦੇ, ਉਹ ਵੀ ਸੇਵਾ ਨਿਭਾ ਰਹੀ ਹੈ।
ਇੱਥੇ ਨਾ ਇਹੋ ਵੀ ਮਹਾਰਾਜ ਦੀ ਸ਼ਕਤੀ ਬਹੁਤ ਜ਼ਿਆਦੀ ਆ। ਜਿਹਨੂੰ ਨਸ਼ਾ ਲੱਗਾ ਉਹ ਵੀ ਲਹਿ ਜਾਂਦੇ ਆ, ਦੁੱਖ ਲੱਗੇ ਉਹ ਵੀ ਲਹਿ ਜਾਂਦੇ ਆ, ਦੁੱਖ ਟੁੱਟਦੇ ਆ ਇੱਥੇ ਆਣ ਕੇ।
ਹਾਂ, ਕਿਆ ਬਾਤ। ਅੱਛਾ, ਕੋਈ ਮਨੋਕਾਮਨਾ ਕੋਈ ਮਨ ਚ ਕੋਈ ਇਹੋ ਜਿਹੀ ਵੀ ਹੋਵੇ ਜਿਹੜੀ ਆਪਾਂ ਇੱਥੇ ਗੁਰੂ ਸਾਹਿਬ ਦੇ ਦਰ ਤੋਂ ਆ ਕੇ ਜਾਂ ਕੋਈ ਚੀਜ਼ ਮੰਗੀ ਹੋਵੇ ਜਿਹੜੀ ਸੇਵਾ ਕਰਕੇ ਮਿਲੀ ਹੋਵੇ ਆਪਣੇ ਮਨ ਚ ਕੁਛ?
ਬਹੁਤ ਮਿਲੀਆਂ ਮੰਗਾਂ, ਬਹੁਤ ਪੂਰੀਆਂ ਹੋਈਆਂ, ਬੇਅੰਤੀ ਬੋਲ ਕੇ ਦੱਸ ਨਹੀਂ ਸਕਦੇ।
ਬੇਨਤੀ ਹੈ। ਤੁਸੀਂ ਮਾਤਾ ਜੀ ਕੁਛ ਕਹਿਣਾ ਚਾਹੁੰਦੇ ਹੋ ਜੋ ਕੁਛ ਇੱਥੇ ਦੇਖਦੇ ਹੋ?
ਮਹਾਰਾਜ, ਜਦੋਂ ਦੀ ਮੈਂ ਇੱਥੇ ਲਗਨ ਲਾਈ ਆ ਪਰਮਾਤਮਾ ਦੇ ਨਾਲ, ਮੈਂ ਇੱਕ ਸੁੱਖ ਸੁੱਖੀ, ਇੱਕ ਬੇਟੀ ਨੂੰ ਜਹਾਜ਼ ਲੈਂਦੀ ਨੂੰ ਵੇਖਿਆ। ਮੈਂ ਕਿਹਾ ਬਾਬਾ ਮੇਰਾ ਪੁੱਤ ਜਹਾਜ਼ ਤੇ ਚੜਾ, ਮੇਰਾ ਪੁੱਤ ਡਬਈ ਬੈਠਾ ਜਹਾਜ਼ ਤੇ ਆ। ਵਾਹਿਗੁਰੂ, ਇਸ ਟਾਈਮ ਮੈਂ ਬਾਪੂ ਦੀ ਸੇਵਾ ਕਰਦੀ, ਨਾ ਅੱਕਾਂ ਨਾ ਥੱਕਾਂ।
ਹਾਏ ਹਾਏ,
ਮੇਰੇ ਮਨ ਦੇ ਵਿੱਚ ਇਹ ਹੁੰਦਾ ਜਿੱਦਣ ਐਤਵਾਰ ਨਾ ਆਵਾਂ, ਮੈਂ ਗਈ ਨਹੀਂ, ਮਹਾਰਾਜ ਦੀ ਜਾ ਕੇ ਆ।
ਤਾਂ ਲਈ ਲੱਗੀ ਰਹਿੰਦੀ ਹੈ।
ਬਹੁਤ ਹੀ ਕਾਰਜ ਸਵਾਰੇ ਜਾਂਦੇ, ਬਹੁਤ ਹੀ ਇੱਥੋਂ ਬਹੁਤ ਹੀ ਮਾਵਾਂ ਸੁਖੀ ਹੋਈਆਂ ਇੱਥੋਂ, ਤਾਂ ਹੀ ਕਰਕੇ ਤੇ ਇੰਨੀ ਲਿਵ ਲੱਗੀ ਸੰਗਤ ਦੀ।
ਹਾਂ, ਮੈਂ ਪਹਿਲਾਂ ਵੀ ਕਿਸੇ ਨਾਲ ਗੱਲ ਕੀਤੀ ਸੀ, ਉਹ ਵੀ ਕਹਿੰਦੇ ਸੀ ਬੇਟਾ ਮੇਰਾ ਵਿਦੇਸ਼ 'ਚ ਹੈ, ਉਹ ਕਹਿੰਦੇ ਸਭ ਕੁਝ ਘਰ ਦਾ ਸਿਸਟਮ ਸੈੱਟ ਹੋ ਗਿਆ ਤੇ ਇੱਥੇ ਹੁਣ ਸੇਵਾ ਕਰਨ ਆ ਜੀ ਤਾਂ ਕੋਈ ਚਿੰਤਾ ਨਹੀਂ ਮਗਰ ਦੀ।
ਬੇਟੇ ਮੇਰੇ ਨੂੰ ਕਹਿੰਦੇ ਹੁੰਦੇ ਸੀ ਮੇਰੇ ਦੇਰ ਜੇਠ ਵੀ ਇਹ ਨਲਾਇਕ ਹੈ, ਨਲਾਇਕ ਚ ਨਹੀਂ ਬੱਚਿਆਂ ਚ ਬਹਿਣ ਦੇਣਾ।
ਹਾਂ ਹਾਂ,
ਅੱਜ ਮੇਰਾ ਵੀਰ ਸਭ ਤੋਂ ਉੱਤੇ ਆ।
ਕੀ ਬਾਤ ਹੈ।
ਤੇ ਜਦੋਂ ਬਾਪੂ ਨੇ ਸਾਨੂੰ ਉਠਾ ਰਿਆ, ਅਸੀਂ ਬਾਪੂ ਦੇ ਕਿਉਂ ਨਾ ਆਈਏ।
ਮਿਹਣੇ ਜਿਹੜੇ ਵੱਜਦੇ ਸੀਗੇ ਹੁਣ ਬੰਦ ਹੋ ਗਏ।
ਬੰਦ ਹੋ ਗਏ ਵੇ।
ਇਸੇ ਤਰ੍ਹਾਂ ਹੀ ਆ ਸਾਡੇ ਵੀ ਬੱਚੇ ਬਾਹਰ ਇਸ ਟਾਈਮ ਤੇ ਬਾਪੂ ਨੇ ਲਹਿਰਾਂ ਬਹਿਰਾਂ ਲਾਈਆਂ, ਕੋਈ ਕਮੀ ਨਹੀਂ ਛੱਡੀ ਕਿਸੇ ਗੱਲ ਦੀ।
ਕਿਆ ਬਾਤ, ਕਮੀ ਨਹੀਂ ਛੱਡੀ।
ਜਦੋਂ ਤੋਂ ਉਹਦਾ ਪੱਲਾ ਫੜਦੇ ਤੇ ਦਰ ਤੇ ਆਉਣ ਲੱਗ ਪਏ ਆ ਨਾ, ਕਿਸੇ ਗੱਲ ਦੀ ਕਮੀ ਨਹੀਂ ਛੱਡੀ ਬਾਪੂ, ਬਹੁਤ ਦਾਤਾਂ ਦਿੰਦਾ।
ਕਿਆ ਬਾਤ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਤੁਸੀਂ ਦੇਖੋ ਕਿੰਨੇ ਕਿੱਸੇ, ਕਿੰਨੇ ਕਹਾਣੀਆਂ, ਵੱਡੀ ਗਿਣਤੀ ਸੰਗਤ ਸੇਵਾ ਨਿਭਾ ਰਹੀ ਹੈ ਤੇ ਜੇਕਰ ਇਹਨਾਂ ਨਾਲ ਮੈਂ ਗੱਲਬਾਤ ਕਰਾਂ ਤੇ ਸ਼ਾਇਦ ਹਰੇਕ ਦੀ ਕੋਈ ਨਾ ਕੋਈ ਕਿੱਸੇ ਕਹਾਣੀ ਜ਼ਰੂਰ ਹੈਗੀ ਹੈ। ਸੋ ਜ਼ਰੂਰ ਤੁਸੀਂ ਵੀ ਇਸ ਦਰ ਤੇ ਆ ਕੇ ਨਤਮਸਤਕ ਹੋ ਸਕਦੇ ਹੋ। ਐਤਵਾਰ ਦੇ ਐਤਵਾਰ chaupehra sahib ਲੱਗਦਾ ਹੈ। ਸੋ ਜ਼ਰੂਰ ਤੁਸੀਂ ਗੁਰਦੁਆਰਾ ਸਾਹਿਬ ਇੱਥੇ ਆਓ, ਨਤਮਸਤਕ ਹੋਵੋ, chaupehra sahib ਵਿੱਚ ਹਾਜ਼ਰੀ ਭਰੋ। ਜੋ ਮਨ ਦੇ ਵਿੱਚ ਇੱਛਾਵਾਂ ਨੇ, ਮਨੋਕਾਮਨਾਵਾਂ ਨੇ, ਗੁਰੂ ਸਾਹਿਬ ਦੇ ਚਰਨਾਂ 'ਚ ਰੱਖੋ, ਬਾਬਾ ਦੀਪ ਸਿੰਘ ਜੀ ਜ਼ਰੂਰ ਪੂਰੀਆਂ ਕਰਨਗੇ। ਸੇਵਾ ਜ਼ਰੂਰ ਨਿਭਾਇਆ ਕਰੋ।